ਪੰਜਾਬ ਦੇ ਵਿੱਚ ਹੜ੍ਹ ਆਏ ਕਈ ਫਸਲਾਂ ਖਰਾਬ ਹੋ ਗਈਆਂ ਤੇ ਉੱਥੇ ਹੀ ਪੰਜਾਬੀਆਂ ਨੇ ਇੱਕ ਪਾਰੀ ਮਾਰ ਚੱਲਣੀ ਪਈ ਤੇ ਜਿਸ ਤੋਂ ਬਾਅਦ ਉੱਥੇ ਹੀ ਵਿਧਾਨ ਸਭਾ ਸੈਸ਼ਨ ਤੱਕ ਸੱਦਿਆ ਗਿਆ ਤੇ ਐਸਟੀਆਰਐਫ ਦੇ ਪੈਸੇ ਨੂੰ ਲੈ ਕੇ ਲਗਾਤਾਰ ਸਿਆਸੀ ਕੰਮਸਾਣ ਚੱਲ ਰਿਹਾ ਤੇ ਇੱਕ ਪਾਸੇ ਭਾਜਪਾ ਤੇ ਆਮ ਆਦਮੀ ਪਾਰਟੀ ਦੇ ਵਿੱਚ ਫਸੇ ਹੋਏ ਨਜ਼ਰ ਆਉਂਦੇ ਨੇ ਦੂਜੇ ਪਾਸੇ ਉੱਥੇ ਹੀ ਹੁਣ ਅਕਾਲੀ ਦਲ ਕੱਲ ਹੋਈ ਮੀਟਿੰਗ ਦੇ ਉੱਤੇ ਲਗਾਤਾਰ ਪਲਟਵਾਰ ਕਰਦਾ ਹੋਇਆ ਨਜ਼ਰ ਆ ਰਿਹਾ ਤੇ ਉੱਥੇ ਉਹਨਾਂ ਦਾ ਕਹਿਣਾ ਕਿ ਸਰਕਾਰ ਨੂੰ ਜਵਾਬ ਦੇਣਾ ਚਾਹੀਦਾ ਐਸਟੀਆਰਐਫ ਦੇ ਪੈਸੇ ਕਿੱਥੇ ਨੇ ਤੇ ਅਜਿਹਾ ਹੁਣ ਮੁੱਖ ਮੰਤਰੀ ਭਗਵੰਤ ਸਿੰਘ ਕਿ ਆਪਣਾ ਸਪਸ਼ਟੀਕਰਨ ਤੇ ਉਥੇ ਹੀ ਸਾਰਾ ਸਪਸ਼ਟ ਕਰ ਦੇਣਾ ਚਾਹੀਦਾ ਹੈ ਕਿ STRF ਦਾ ਪੈਸਾ ਕਿਉਂ ਨਿਵਰਤੇ ਜਾ ਰਿਹਾ ਤੇ ਜਿਸ ਨੂੰ ਲੈ ਕੇ ਲਗਾਤਾਰ ਹੁਣ ਕਈ ਸਵਾਲ ਅਕਾਲੀ ਦਲ ਚੱਕਦਾ ਹੋਇਆ ਨਜ਼ਰ ਆ ਰਿਹਾ ਹੁਣ ਕੀ ਕੁਝ ਕਹਿਣਾ ਨਾਲ ਦਾ ਆਓ ਤੁਹਾਨੂੰ ਸੁਣਾਉਂਦੇ ਆਂ ਅੱਜ ਸੂਬੇ ਦੇ ਮੁੱਖ ਮੰਤਰੀ ਮਾਨਯੋਗ ਭਗਵੰਤ ਸਿੰਘ ਜੀ ਮਾਨ ਦੇਸ਼ ਦੇ ਹੋਮ ਮਿਨਿਸਟਰ ਮਾਨਯੋਗ ਅਮੀਸ਼ਾ ਜੀ ਨੂੰ ਮਿਲ ਕੇ ਆਏ ਉਸ ਮੀਟਿੰਗ ਤੋਂ ਬਾਅਦ ਮਾਨਯੋਗ ਮੁੱਖ ਮੰਤਰੀ ਜੀ ਪ੍ਰੈਸ ਵਾਰਤਾ ਨੂੰ ਸੰਬੋਧਿਤ ਕਰ ਰਹੇ ਸਨ ਔਰ ਜੋ ਗੱਲਾਂ ਉਹਨਾਂ ਪ੍ਰੈਸ ਕਾਨਫਰੰਸ ਵਿੱਚ ਕਹੀਆਂ ਔਰ ਥੋੜੀ ਦੇਰ ਪਹਿਲੇ ਜਿਹੜਾ ਮਿਨਿਸਟਰੀ ਆਫ ਹੋਮ ਅਫੇਅਰ ਦਾ ਪ੍ਰੈਸ ਰਿਲੀਜ਼ ਆਇਆ ਉਸ ਪ੍ਰੈਸ ਰਿਲੀਜ਼ ਨੇ ਸੂਬੇ ਦੇ ਕਈ ਝੂਠਾ ਦਾ ਪਰਦਾ ਫਾਸ਼ ਕੀਤਾ ਮਾਨਯੋਗ ਮੁੱਖ ਮੰਤਰੀ ਸਾਹਿਬ ਕਹਿੰਦੇ ਸੰਭੀ ਐਸਟੀਆਰਐਫ ਵਿੱਚ 1 ਰੁਪਿਆ ਨਹੀਂ ਪਿਆ ਕੋਈ 1200 ਕਰੋੜ ਰੁਪਏ ਕੋਈ ਵਜ਼ੀਰ ਕਹਿੰਦਾ ਇੰਨੇ ਪਏ ਨੇ ਅੱਜ ਮੀਟਿੰਗ ਦੇ ਦੌਰਾਨ ਐਕਸਪ੍ਰੈਸ ਨੋਟ ਦੇ ਹਿਸਾਬ ਨਾਲ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਕਿਹਾ ਗਿਆ ਕਿ ਤੁਹਾਡੇ ਕੋਲ STFRF ਦੇ 12589.59 ਕਰੋੜ ਪੈਣੇ ਤੁਸੀਂ ਉਹ ਵਰਤੋ ਹੁਣ ਮੁੱਖ ਮੰਤਰੀ ਸਾਹਿਬ ਦੱਸਣਗੇ ਕਿ ਦੇਸ਼ ਦਾ ਹੋਮਨਿਸਟਰ ਸਾਹਿਬ ਝੂਠ ਮਾਰ ਰਹੇ ਨੇ ਇਹ ਪ੍ਰੈਸ ਨੋਟ ਝੂਠ ਮਾਰ ਰਹੇ ਨੇ ਕਿ ਤੁਹਾਡੀ ਸਰਕਾਰ ਦਾ ਵਜ਼ੀਰ ਝੂਠ ਮਾਰ ਰਹੇ ਨੇ ਕਿ ਤੁਸੀਂ ਝੂਠ ਮਾਰ ਰਹੇ ਹੋ ਕਿ CAG ਦੀ ਰਿਪੋਰਟ ਮਾਰਚ 2023 ਦੀ ਝੂਠ ਮਾਰ ਰਹੀ ਹੈ ਜਿਨਨੇ ਇਹ ਗੱਲ ਕਹੀ ਸੀ ਕਿ ਸੂਬੇ ਕੋਲ ਪੈਸੇ ਪਏ ਨੇ ਹੁਣ ਸਰਕਾਰ ਦੱਸੇ ਇਹ ਪੈਸੇ ਕਿੱਥੇ ਗਏ ਇਹ ਪੈਸੇ ਤੁਸੀਂ ਖੁਰਦਬੁਰ ਕਰਕੇ ਇਹ ਪੈਸੇ ਤੁਸੀਂ ਡਕਾਰ ਗਏ ਇਹ ਪੈਸੇ ਤੁਸੀਂ ਐਡਵਰਟਾਈਜ਼ਮੈਂਟ ਤੇ ਲਾਤੇ ਬੋਰਡ ਤੇ ਲਾਤੇ ਤਕਤੀਆਂ ਤੇ ਲਾਤੇ ਕਿੱਥੇ ਗਏ ਉਹ ਪੈਸੇ ਦੂਜੀ ਗੱਲ ਜਿਹੜੇ ਕੱਲ ਵੀ ਵਿਧਾਨ ਸਭਾ 'ਚ ਮੁੱਖ ਮੰਤਰੀ ਸਾਹਿਬ ਵੀ ਕਹਿ ਰਹੇ ਸਨ ਇਹਨਾਂ ਦੇ ਵਜ਼ੀਰ ਵੀ ਕਹਿ ਰਹੇ ਸਨ ਕਿ 1600 ਕਰੋੜ ਚੋਂ ਸਾਨੂੰ 1 ਰੁਪਈਆ ਨਹੀਂ ਆਇਆ ਜਦ ਕਿ ਅੱਜ ਹੋਮ ਮਿਨਿਸਟਰੀ ਦੀ ਸਟੇਟਮੈਂਟ ਕਹਿ ਰਹੀ ਹੈ 805 ਕਰੋੜ ਰੁਪਏ ਆਲਰੇਡੀ ਰਿਲੀਜ਼ ਹੋ ਗਏ ਨੇ ਦੋਸਤੋ ਜਿਓ ਪੈਸੇ ਕਿੱਥੇ ਨੇ ਫਿਰ ਹੋਮ ਮਿਨਿਸਟਰ ਸਾਹਿਬ ਝੂਠ ਬੋਲ ਰਹੇ ਨੇ ਕੀ ਤੁਸੀਂ ਪ੍ਰੈਸ ਕਾਨਫਰੰਸ ਚਾਕੇ ਜੋ ਹੋਮ ਮਿਨਿਸਟਰ ਸਾਹਿਬ ਨੇ ਤੁਹਾਨੂੰ ਦੋ ਗੱਲਾਂ ਦਸੀਆਂ 12 13 12589 ਕਰੋੜ ਤੇ 805 ਕਰੋੜ ਇਹਦੇ ਬਾਰੇ ਤੁਸੀਂ ਕੁਝ ਦੱਸਿਆ ਪ੍ਰੈਸ ਕਾਨਫਰੰਸ ਵਿੱਚ ਤੁਸੀਂ ਤੇ ਇਹ ਕਿਹਾ ਮੀਟਿੰਗ ਬਹੁਤ ਸ਼ਾਨਦਾਰ ਮਾਹੌਲੇ ਚੋਈ ਇਹ ਸ਼ਾਨਦਾਰ ਮਾਹੌਲ ਤੀਜੀ ਗੱਲ ਇੱਕ ਹੋਰ ਬਲੰਡਰ ਸੂਬੇ ਦੀ ਸਰਕਾਰ ਦਾ ਐਕਸਪ੍ਰੈਸ ਨੋਟ ਦੇ ਹਿਸਾਬ ਨਾਲ ਸੂਬੇ ਦੇ ਵਿੱਚ 3 ਤੋਂ ਲੈ ਕੇ 6 ਸਤੰਬਰ 2025 ਤੱਕ ਕੇਂਦਰ ਦੀਆਂ ਟੀਮਾਂ ਆਈਆਂ ਸਨ ਔਰ ਇਹ ਸਟੇਟਮੈਂਟ ਕਹਿ ਰਹੀ ਏ ਕਿ ਅੱਜ ਤੱਕ ਅੱਜ 30 ਸਤੰਬਰ ਹੋ ਗਈ ਏ ਮਹੀਨਾ ਹੋ ਗਿਆ ਲਗਭਗ ਅੱਜ ਤੱਕ ਸੂਬੇ ਦੀ ਸਰਕਾਰ ਨੇ ਡਿਟੇਲ ਮੈਮੋਰੰਡਮ ਨਹੀਂ ਭੇਜਿਆ ਮਾਨਯੋਗ ਮੁੱਖ ਮੰਤਰੀ ਸਾਹਿਬ ਤੁਸੀਂ ਫਿਰ ਦੱਸੋਗੇ ਕਿ ਹੁਣ ਹੋਮ ਮਿਨਿਸਟਰ ਝੂਠ ਬੋਲ ਰਿਹਾ ਹੈ ਕਿ ਤੁਹਾਡੇ ਵਜ਼ੀਰ ਝੂਠ ਬੋਲ ਰਹੇ ਨੇ ਤੁਸੀਂ ਝੂਠ ਬੋਲਿਓ ਤੁਹਾਡੇ ਅਸਰ ਝੂਠ ਬੋਲ ਰਹੇ ਤੁਹਾਡਾ ਅਮਲਾ ਝੂਠ ਬੋਲ ਰਿਹਾ ਹੈ ਕਿ ਤੁਸੀਂ ਅਜੇ 1 ਮਹੀਨਾ ਹੋ ਗਿਆ ਹੈ ਤੁਸੀਂ ਰਿਪੋਰਟ ਨਹੀਂ ਭੇਜੀ ਮੈਂ ਇੱਕ ਗੱਲ ਤਾਂ ਅਜ ਸਿੱਧ ਹੋ ਗਿਆ ਹੈ ਕਿ ਜੋ ਪ੍ਰੈਸ ਕਾਨਫਰੈਂਸਸ ਮੁੱਖ ਮੰਤਰੀ ਸਾਹਿਬ ਦਾ ਵਿਵਹਾਰ ਸੀ ਉਹ ਸਿੱਧ ਕਰਦਾ ਹੈ ਕਿ ਇਹ 13000 ਕਰੋੜ ਰੁਪਏ ਲਗਭਗ ਇਹ ਸਰਕਾਰ ਖੁਰਕੁਰ ਕਰ ਗਈ ਹੈ 805 ਕਰੋੜ ਜਿਹੜਾ ਕੇਂਦਰ ਕੋਲ ਆਇਆ ਉਹ ਸੂਬੇ ਦੀ ਸਰਕਾਰ ਦੱਸੇ ਕਿੱਥੇ ਵੇ ਔਰ ਇਸ ਚੀਜ਼ ਦੀ ਰਿਸਪੌਂਸਿਬਿਲਟੀ ਫਿਕਸ ਹੋਏ ਜ਼ਿੰਮੇਵਾਰੀ ਫਿਕਸ ਹੋਏ ਕਿ ਕੇਂਦਰ ਕੋਲ ਹਜੇ ਤੱਕ ਡਿਟੇਲ ਮੈਮੋਰੈਂਡਮ ਕਿਉਂ ਨਹੀਂ ਹੈ